ਸੋ ਬਾਈ ਜੀ ਹੋਰਾਂ ਨੇ ਇੱਕ ਨੇ ਗੱਡੀ ਰੋਕੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼। ਬਾਈ ਜੀ, ਇਹ ਟੋਲ ਫ੍ਰੀ ਕੀਤਾ ਗਿਆ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਭਾਜੀ, ਸਭ ਤੋਂ ਮਹਿੰਗਾ ਟੋਲ ਆ ਇਹਦੇ, ਬਹੁਤ ਧੱਕਾ ਕਰਦੇ ਆ ਟੋਲ ਵਾਲੇ।
ਬਹੁਤ ਵਧੀਆ।
ਬਹੁਤ ਵਧੀਆ ਚੀਜ਼, ਕਿਸਾਨ ਯੂਨੀਅਨ ਵਾਲੇ ਬੜਾ ਵਧੀਆ ਕੰਮ ਦਾ ਇਹ ਕਰਨੇ।
ਇਹ ਜ਼ਿਆਦਾ ਕਰਦੇ ਆ।
ਤੁਸੀਂ ਅਕਸਰ ਇਸ ਰਸਤਿਓਂ ਆਉਂਦੇ ਹੋ?
ਹਾਂਜੀ ਹਾਂਜੀ, ਅਸੀਂ ਡੇਲੀ ਆਉਂਦੇ ਆ ਜੀ, ਡ- ਦੋ ਚੱਕਰ ਲੱਗਦੇ ਆ ਜੀ।
ਹਾਂਜੀ ਹਾਂਜੀ, ਇਹ ਡੇਲੀ ਦੋ ਚੱਕਰ ਲੱਗਦੇ ਸਾਡੇ ਇੱਥੇ।
ਧੰਨਵਾਦ ਜੀ। ਸੋ ਤੁਸੀਂ ਸੁਣਿਆ ਕਿ ਲੋਕ ਵੀ ਆਪਣਾ ਪ੍ਰਤੀਕਰਮ ਦੇ ਰਹੇ ਨੇ, ਉਹਨਾਂ ਨੂੰ ਬਹੁਤ ਹੋਇਆ ਇਸ ਟੋਲ ਦੇ ਫ੍ਰੀ ਹੋਣ ਤੋਂ ਬਾਅਦ। ਬੱਸੇਸ ਹੋਣ ਚਾਹੇ ਕਮਰਸ਼ੀਅਲ ਵਾਹੀਕਲਸ ਹੋਣ, ਦੇਖ ਸਕਦੇ ਹੋ। ਬਾਪੂ ਜੀ, ਟੋਲ ਫ੍ਰੀ ਕੀਤਾ ਗਿਆ, ਕਿਵੇਂ ਲੱਗ ਰਿਹਾ?
ਸਾਨੂੰ ਤਾਂ ਕੋਈ ਫਰਕ ਨਹੀਂ ਜੀ ਇਹਦੇ ਵਿੱਚ।
ਤੁਹਾਨੂੰ ਕੋਈ ਫਰਕ ਨਹੀਂ? ਵੈਸੇ ਬਾਕੀ ਗੱਡੀਆਂ ਜਿਹੜੀਆਂ, ਟ੍ਰੈਫਿਕ ਬੜੀ ਜਾਮ ਰਹਿੰਦੀ ਸੀ ਇੱਥੇ,
ਸਾਡੇ ਸਾਡਾ ਉਹ ਉਹ ਜਾਮ ਤੋਂ ਜਾਮ ਦੀ ਕੋਈ ਪ੍ਰੋਬਲਮ ਬਹੁਤ ਵਧੀਆ ਸਹੀ ਹੋ ਗਿਆ।
ਹੁਣ ਟ੍ਰੈਫਿਕ ਦੋ ਤਿੰਨ ਦਿਨ ਤੋਂ ਨਹੀਂ ਰਹਿ ਰਹੀ।
ਨਾ ਨਾ ਨਾ, ਕੋਈ ਟਾਈਮ ਦੀ ਬਚਤ ਬਹੁਤ ਹੁੰਦੀ ਹੈ, ਟਾਈਮ ਦੀ ਬਚਤ ਬਹੁਤ ਹੁੰਦੀ ਹੈ ਲਾਈਨ 'ਚ ਲੱਗ ਕੇ ਇਹਨਾਂ ਦੇ।
ਬੱਸੇਸ ਦੇ ਜਿਹੜੇ ਡਰਾਈਵਰ ਨੇ ਉਹ ਵੀ ਇਹ ਦੱਸ ਰਹੇ ਨੇ ਕਿ ਟਾਈਮ ਦੀ ਬੜੀ ਬੱਚਤ ਹੋ ਰਹੀ ਹੈ ਕਿਉਂਕਿ ਕੋਈ ਵੀ ਟ੍ਰੈਫਿਕ ਇੱਥੇ ਜਾਮ ਨਹੀਂ ਹੋ ਰਿਹਾ, ਕਿਉਂਕਿ ਜਦੋਂ ਟੋਲ ਦੇ ਚਾਰਜ ਲੱਗਦੇ ਸਨ, ਲੰਮੀਆਂ ਲੰਮੀਆਂ ਕਤਾਰਾਂ ਲੱਗਦੀਆਂ ਸਨ, ਕਿਉਂਕਿ ਲੋਕਾਂ ਦੀ ਜੇਬ ਜਿਹੜੀ ਹੈ ਇੱਥੇ ਆ ਕੇ ਹਲਕੀ ਹੁੰਦੀ ਸੀ। ਪਰ ਹੁਣ ਇੱਥੇ ਕੋਈ ਵੀ ਚਾਰਜ ਨਹੀਂ ਲੱਗਦਾ, ਭੀੜ ਨਹੀਂ ਹੁੰਦੀ, ਟ੍ਰੈਫਿਕ ਜਾਮ ਨਹੀਂ ਲੱਗਦਾ, ਜਿਸ ਦੇ ਨਾਲ ਸਮੇਂ ਦੀ ਬੜੀ ਬੱਚਤ ਹੋ ਰਹੀ ਹੈ। ਇਹ ਇੱਕ ਜਿਹੜੀ ਬੜੀ ਵਧੀਆ ਗੱਲ ਸਾਹਮਣੇ ਆ ਰਹੀ ਹੈ। ਸੋ ਵੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਜਿਹੜੀ ਗੱਡੀ ਆ ਰਹੀ ਹੈ ਬਿਨਾਂ ਚਾਰਜ ਤੋਂ ਸਮੂਥਲੀ ਇੱਥੋਂ ਲੰਘ ਰਹੀ ਹੈ ਔਰ ਕੋਈ ਵੀ ਚਾਰਜ ਕਿਸੇ ਨੂੰ ਨਹੀਂ ਦੇਣਾ ਪੈ ਰਿਹਾ।